ਤੇ ਸਿੰਘਾਂ ਨੂੰ ਪ੍ਰਵਾਨਗੀ ਦਿੱਤੀ, ਮੋਹਰਾਂ ਲਾ ਕੇ ਹੁਕਮਨਾਮੇ ਲਿਖ ਕੇ ਦਿੱਤੇ ਵੀ ਖਾਲਸੇ ਨੂੰ ਮੰਨਣਾ ਹੈ, ਕਿਸੇ ਮਸੰਦ ਨੂੰ ਨਹੀਂ ਮੰਨਣਾ ਹੁਣ।
ਖੰਡੈ ਪਾਹੁਲ ਮਿਲੈ ਖੁਦ ਤੌਰ।
ਔਰ ਇਹ ਕਹਿ ਦਿੱਤਾ ਵੀ ਭਾਈ ਤੁਸੀਂ ਜਿਹੜੇ ਗੁਰੂ ਘਰ ਨੂੰ ਮੰਨਣ ਵਾਲੇ ਹੋ, ਖੰਡੇ ਦੀ ਪੌਲ ਲੈ ਕੇ ਸਿੰਘ ਸਜੋ ਤੇ ਹਥਿਆਰ ਬੰਨੋ, ਸ਼ਸਤਰ ਸਜਾਓ।
ਜਹ ਜਹ ਪੰਜ ਭੁਝੰਗੀ ਹੋਏ।
ਜਿੱਥੇ ਜਿੱਥੇ ਪੰਜ ਸਿੰਘ ਹੋਣ, ਉਹਨਾਂ ਕੋਲ ਜਾ ਕੇ ਪੰਜਾਂ ਸਿੰਘਾਂ ਕੋਲੋਂ ਅੰਮ੍ਰਿਤ ਛਕਿਆ ਕਰੋ।
ਗੁਰਦੁਆਰੈ ਤੁਲ ਮੰਨ ਲਿਓ ਸੋਏ।
ਜਿੱਥੇ ਪੰਜ ਸਿੰਘ ਨੇ ਉਹ ਸਮਝੋ ਗੁਰਦੁਆਰਾ ਹੀ ਹੈ। ਇਹ ਮੰਨ ਲੈਣਾ ਵੀ ਗੁਰਦੁਆਰੇ ਖਾਸ ਤੌਰ ਤੇ ਅਨੰਦਪੁਰ ਸਾਹਿਬ ਜਾਂ ਅੰਮ੍ਰਿਤਸਰ ਜਾਣਾ ਨਹੀਂ ਜਾ ਸਕਦੇ। ਜਿੱਥੇ ਵੀ ਕਿਸੇ ਪਿੰਡ 'ਚ ਪੰਜ ਸਿੰਘ ਪਹੁੰਚ ਗਏ, ਸਮਝੋ ਉਹੀ ਗੁਰਦੁਆਰਾ। ਉਹ ਪੰਜ ਸਿੰਘ ਹੀ ਅੰਮ੍ਰਿਤ ਛਕਾ ਦੇਣਗੇ, ਸਮਝੋ ਗੁਰੂ ਹੀ ਛਕਾ ਰਿਹਾ। ਹਾਂਜੀ।
ਪੰਜ ਭੁਝੰਗੀ ਜਹ ਇਕੱਤਰ ਹੋਏ।
ਜਿੱਥੇ ਪੰਜ ਭੁਜੰਗੀ ਹੋਣਗੇ, ਤਿਆਰ ਬਰ ਤਿਆਰ ਸਿੰਘ ਸ਼ਸਤਰ ਧਾਰੀ ਬਾਣੀ ਬਾਣੇ ਦੇ ਧਾਰਨੀ,
ਬੇਸ਼ੱਕ ਪਾਹੁਲ ਕਰ ਪਿਆਵੈ ਸੋਏ।
ਉਹਨਾਂ ਨੂੰ ਅਧਿਕਾਰ ਹੈ, ਬਿਨਾਂ ਸ਼ੱਕ ਉਹ ਅੰਮ੍ਰਿਤ ਛਕਾ ਸਕਦੇ ਨੇ।
ਪੰਜ ਭੁਝੰਗੀਆਂ ਤੇ ਅਰਦਾਸ ਕਰਾਓ।
ਭਾਈ ਜੇ ਤੁਹਾਡਾ ਕੋਈ ਕੰਮ ਅੜਿਆ ਤੇ ਹੁਣ ਤੁਸੀਂ ਗੁਰੂ ਸਾਹਿਬ ਦਾ ਰੂਪ ਸਮਝ ਕੇ ਪੰਜਾਂ ਕੋਲੋਂ ਅਰਦਾਸ ਕਰਾਇਆ ਕਰੋ।
ਜੋ ਮੰਗੋ ਸੋਈ ਫਲ ਪਾਓ।
ਜੋ ਮੰਗੋਗੇ ਉਹ ਫਲ ਮਿਲੇਗਾ।
ਗੁਰਦੁਆਰਨ ਚੜਾਵੈ ਸਿੰਘ ਹੀ ਖਾਏ।
ਗੁਰਦੁਆਰਿਆਂ ਦੇ ਚੜਾਵੇ ਜਿਹੜੇ ਨੇ ਹੁਣ ਮਸੰਦਾਂ ਨੂੰ ਨਹੀਂ ਮਿਲਣਗੇ, ਸਿੰਘ ਹੀ ਛਕਿਆ ਕਰਨਗੇ।
ਜੋ ਬਚ ਰਹੈ ਤਉ ਮੈਂ ਪਹੁੰਚਾਏ।
ਜਿਹੜਾ ਉੱਥੋਂ ਬਚ ਜਾਵੇ ਉਹ ਸਾਡੇ ਕੋਲ ਅਨੰਦਪੁਰ ਸਾਹਿਬ ਭੇਜਿਆ ਕਰੋ, ਨਹੀਂ ਤਾਂ ਪਟਨੇ ਸਾਹਿਬ ਦਾ ਖਜ਼ਾਨਾ ਉਹ ਪਟਨੇ ਸਾਹਿਬ ਉੱਥੇ ਲੰਗਰ ਲਾ ਦਿਓ, ਜਿਹੜਾ ਬੁਰਹਾਨਪੁਰ ਦੇ ਇਲਾਕੇ ਵਿੱਚ ਹੈ ਉੱਥੇ ਬੁਰਹਾਨਪੁਰ ਵੱਲ ਲਾ ਦਿਓ। ਜਿੱਥੇ ਜਿੱਥੇ ਗੁਰੂ ਕੇ ਸਿੱਖ ਰਹਿੰਦੇ ਉੱਥੇ ਲੰਗਰ ਛਕਾਈ ਜਾਓ, ਅੰਮ੍ਰਿਤ ਛਕਾਈ ਜਾਓ। ਸਾਨੂੰ ਮਾਇਆ ਦਾ ਲਾਲਚ ਨਹੀਂ ਹੈ। ਜੇ ਕੋਈ ਬਚ ਜਾਵੇ ਕੌਡੀ ਦਮੜੀ ਗੁਰੂ ਦੀ ਅਨੰਦਪੁਰ ਸਾਹਿਬ ਭੇਜ ਦਿਆ ਕਰੋ, ਨਹੀਂ ਤਾਂ ਭਾਈ ਸੰਗਤ ਵਿੱਚ ਹੀ ਅੰਮ੍ਰਿਤ ਸੰਚਾਰ ਤੇ ਹੀ ਸਾਰਾ ਖਰਚਾ ਕਰੋ।
ਦਏ ਚਿੱਠੇ ਵੱਲ ਸੰਗਤ ਘੱਲ।
ਮਹਾਰਾਜ ਦੇ ਚਿੱਠੇ, ਆਮ ਲੋਕਾਂ ਦੀ ਬੋਲੀ ਚਿੱਠੀ ਹੁੰਦੀ ਹੈ, ਖਾਲਸਾ ਚਿੱਠਾ ਕਹਿੰਦਾ। ਇਹ ਬੋਲੀ ਹੈ ਪੁਰਾਤਨ ਸਿੰਘਾਂ ਦੀ। ਪੁਲਿੰਗ ਸ਼ਬਦ ਵਰਤਦੇ ਆ, ਇਸਤਰੀ ਲਿੰਗ ਸ਼ਬਦ ਘੱਟ ਯੂਜ਼ ਕਰਦੇ ਆ। ਕਹਿੰਦੇ ਚਿੱਠੇ ਭੇਜ ਦਿੱਤੇ ਮਹਾਰਾਜ ਦਸਵੇਂ ਪਾਤਸ਼ਾਹ ਜੀ ਨੇ, ਹੁਕਮਨਾਮੇ ਭੇਜ ਦਿੱਤੇ।
ਖੰਡੈ ਪਾਹੁਲ ਲਉ ਆਏ ਚੱਲ।
ਬਈ ਆਓ ਭਾਈ ਖੰਡੇ ਦੀ ਪੌਲ ਛਕੋ, ਅੰਮ੍ਰਿਤ ਛਕੋ ਸਿੰਘ ਸਾਰੇ।
ਖੰਡੈ ਪਾਹੁਲ ਪੀ ਹੋਵੋ ਤੇਜ ਧਾਰੀ।
ਖੰਡੇ ਦਾ ਅੰਮ੍ਰਿਤ ਛਕ ਕੇ ਤੇਜ਼ ਧਾਰੀ ਹੋ ਜਾਓ, ਤਿਆਰ ਬਰ ਤਿਆਰ ਹੋ ਜਾਓ ਦੇਸ਼ ਦੀ, ਕੌਮ ਦੀ, ਮਰਿਆਦਾ ਦੀ, ਸਭਿਅਤਾ ਦੀ ਰਾਖੀ ਵਾਸਤੇ।
ਲਉ ਤੁਰਕਨ ਕੋ ਅਬ ਤੁਮ ਮਾਰੀ।
ਹੁਣ ਸਮਾਂ ਹੈ ਤੁਰਕਾਂ ਦਾ ਰਾਜ ਖਤਮ ਕਰਕੇ ਆਪਣਾ ਖਾਲਸੇ ਦਾ ਰਾਜ ਕਾਇਮ ਕਰ ਦਈਏ।
ਖੰਡੈ ਪਾਹੁਲ ਮੈਂ ਭਈ ਅਬ ਕਲਾ।
ਹੁਣ ਖੰਡੇ ਦੇ ਅੰਮ੍ਰਿਤ ਵਿੱਚ ਸ਼ਕਤੀ ਪਾਈ ਅਸੀਂ।
ਤੁਰਕ ਜਾਊਗਾ ਨੱਠ ਪੰਥ ਅਟੱਲਾ।
ਹੁਣ ਇਹ ਔਰੰਗਜ਼ੇਬ ਦਾ ਰਾਜ ਖਤਮ ਹੋ ਜਾਏਗਾ, ਇਹ ਜ਼ਾਲਮ ਨੱਠ ਜਾਣਗੇ ਤੇ ਸਿੰਘਾਂ ਦਾ ਰਾਜ ਹੋਏਗਾ।
ਦੋਹਰਾ ਸਤਿਗੁਰ ਕੀਨੇ ਬਚਨ ਜੋ ਸੋ ਲਏ ਮਝੈਲਣ ਮੰਨ।
ਉਹ ਬਚਨ ਜਿਹੜੇ ਮਹਾਰਾਜ ਕਲਗੀਧਰ ਪਾਤਸ਼ਾਹ ਨੇ ਕੀਤੇ, ਸਭ ਤੋਂ ਪਹਿਲਾਂ ਮਾਝੇ ਦੇ ਸਿੰਘਾਂ ਨੇ ਅੰਗੀਕਾਰ ਕੀਤੇ।
ਔਰਨ ਭੀਜਨ ਕਿਨ ਮੰਨੇ ਭਏ ਭਾਗ ਉਨ ਧੰਨ।
ਮਾਲਵੇ ਦੇ ਸਿੰਘਾਂ ਨੇ, ਦੁਆਬੇ ਦੇ ਸਿੰਘਾਂ ਨੇ, ਪੋਠੋਹਾਰ ਦੇ ਸਿੰਘਾਂ ਨੇ, ਲੰਮੇ ਦੇਸ਼ ਦੇ ਸਿੰਘਾਂ ਨੇ, ਨੱਕੇ ਦੇਸ਼ ਦੇ ਸਿੰਘਾਂ ਨੇ, ਕਾਬਲ ਤੱਕ ਜਿੰਨੇ ਸਿੰਘਾਂ ਨੇ ਬਚਨ ਮੰਨੇ ਉਹ ਧੰਨ ਹੋ ਗਏ। ਇੱਥੋਂ ਤੱਕ ਵੀ ਜਿਹੜੇ ਬਿਹਾਰ ਦੇ ਸਿੰਘ ਸਨ ਅੰਮ੍ਰਿਤ ਛਕ ਕੇ ਉਹ ਵੀ ਸਿੰਘ ਸਜੇ। ਉੜੀਸਾ ਵਿੱਚੋਂ ਦੇਖੋ ਸਿੰਘ ਆਏ, ਦਵਾਰਕਾ ਤੋਂ ਸਿੰਘ ਆਏ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੇ।
ਚਉਪਈ ਇਮ ਖਾਲਸੇ ਪੰਥ ਭਇਓ ਉਤਪੰਨ।
ਇਸ ਤਰ੍ਹਾਂ ਖਾਲਸਾ ਪੰਥ ਉਤਪੰਨ ਹੋਇਆ, ਪੈਦਾ ਹੋਇਆ। ਕੈਪਟਨ ਮਰੀ ਨੂੰ ਅੰਗਰੇਜ਼ਾਂ ਨੂੰ ਸਿੰਘ ਦੱਸ ਰਹੇ ਭਾਈ ਰਤਨ ਸਿੰਘ ਜੀ।
ਦੇਖ ਸਤਿਗੁਰ ਬਹੁ ਹੋਏ ਪ੍ਰਸੰਨ।
ਤੇ ਫਿਰ ਮਹਾਰਾਜ ਪੰਥ ਵੱਲ ਵੇਖ ਕੇ ਖੁਸ਼ੀਆਂ ਕਰਦੇ ਆ, ਉਹਨਾਂ ਦੀ ਖੁਸ਼ੀ ਹੈ ਵੀ ਖਾਲਸਾ ਪੰਥ ਸੱਜ ਗਿਆ ਹੈ।
ਸਤਿਗੁਰ ਖਾਲਸਾ ਸ਼ਸਤਰ ਫੜਾਵੈ।
ਮਹਾਰਾਜ ਸਿੰਘਾਂ ਨੂੰ ਸ਼ਸਤਰ ਫੜਾ ਦਿੱਤੇ ਕਲਗੀਧਰ ਪਿਤਾ ਜੀ ਨੇ।
ਭਾਂਤੈ ਭਾਂਤ ਪੁਸ਼ਾਕ ਪਹਿਰਾਵੈ।
ਔਰ ਭਾਂਤ ਭਾਂਤ ਦੇ ਸੁੰਦਰ ਪੁਸ਼ਾਕੇ ਵੀ ਸਿੰਘਾਂ ਨੂੰ, ਰਾਜਿਆਂ ਵਾਲੇ ਮਹਾਰਾਜਿਆਂ ਵਾਲੇ ਜਿਹੜੇ ਪੁਸ਼ਾਕੇ ਸੀਗੇ ਨਾ ਉਸ ਵੇਲੇ ਜਿਹੜੇ ਬਾਦਸ਼ਾਹ ਲੋਕ ਪਾਇਆ ਕਰਦੇ ਸੀ, ਉਹ ਮਹਾਰਾਜ ਨੇ ਖਾਲਸੇ ਨੂੰ ਪੁਸ਼ਾਕੇ ਪਵਾਏ।
ਮਦ ਸਤਿਗੁਰ ਬਹਿ ਮੰਜੀ ਡਹਾਏ।
ਤੇ ਮਹਾਰਾਜ ਵਿੱਚ ਤਖਤ ਡਾਹ ਕੇ ਬੈਠਿਆ ਕਰਦੇ ਸੀ, ਖਾਲਸੇ ਦੇ ਵਿਚਕਾਰ ਬੈਠਿਆ ਕਰਦੇ ਸੀ ਸਿੰਘਾਂ ਦੇ।
ਚੁਫੇਰੇ ਖੜੈ ਸਿੰਘ ਸ਼ਸਤਰ ਲਗਾਏ।
ਮਹਾਰਾਜ ਮੰਜੇ ਤੇ ਬੈਠਦੇ ਸੀ ਤੇ ਆਲੇ ਦੁਆਲੇ ਸਿੰਘ ਸ਼ਸਤਰ, ਬੰਦੂਕਾਂ, ਤੀਰ ਕਮਾਨ, ਬਰਛੇ ਫੜ ਕੇ ਖਲੋਂਦੇ ਸੀ। ਉਹ ਦਰਬਾਰ ਦਾ ਨਜ਼ਾਰਾ ਹੀ ਅਲੌਕਿਕ ਹੁੰਦਾ ਸੀ।
ਜਿਮ ਗੋਪਨ ਮਦ ਕਾਨ ਬਿਰਾਜੈ।
ਏਦਾਂ ਜਿਵੇਂ ਭਗਵਾਨ ਸ੍ਰੀ ਕ੍ਰਿਸ਼ਨ ਜੀ ਮਹਾਰਾਜ ਗਵਾਲਿਆਂ ਦੀ ਫੌਜ ਜਾਦਵਾਂ ਦੇ ਵਿੱਚ ਸੋਭਿਆ ਕਰਦੇ ਸੀਗੇ,
ਤਿਮ ਸਤਿਗੁਰ ਸਿੰਘਨ ਮਦ ਛਾਜੈ।
ਏਦਾਂ ਸਤਿਗੁਰੂ ਆਪਣੇ ਖਾਲਸੇ 'ਚ ਸੋਭਦੇ ਸੀਗੇ।
ਕਵੈਦ ਕਰਾਵੈ ਸਿੰਘਨ ਦੁੜਾਈ।
ਰੋਜ਼ ਮਹਾਰਾਜ ਢਲੇ ਦੁਪਹਿਰੇ ਚਰਨ ਗੰਗਾ ਨਦੀ ਹੈ ਸ੍ਰੀ ਅਨੰਦਪੁਰ ਸਾਹਿਬ, ਜਿੱਥੇ ਅੱਜ ਕੱਲ੍ਹ ਸਟੇਡੀਅਮ ਚਰਨ ਗੰਗਾ ਬਣਿਆ ਹੈ, ਘੋੜ ਦੌੜ ਹੁੰਦੀ ਹੈ, ਹਰ ਸਾਲ ਹੋਲਾ ਮਹੱਲਾ ਖੇਡਿਆ ਜਾਂਦਾ। ਉਸ ਚਰਨ ਗੰਗਾ ਨਦੀ ਚਰਨ ਪਾਉਂਦੇ ਸਤਿਗੁਰੂ ਤੇ ਬਾਦਸ਼ਾਹ ਮੰਜੇ ਤੇ ਬੈਠ ਜਾਣਾ ਤੇ ਸਿੰਘਾਂ ਨੇ ਕੋਲ ਖਲੋ ਕੇ ਫਿਰ ਕਵਾਇਦਾਂ ਕਰਨੀਆਂ, ਘੋੜੇ ਦੌੜਾਣੇ, ਤੀਰ ਅੰਦਾਜ਼ੀ ਕਰਨੀ, ਬਰਛਾ ਸੁੱਟਣਾ, ਨੇਜਾ ਤੇ ਇਦਾਂ ਦੇ ਸਾਰੇ ਸ਼ਸਤਰਾਂ ਦਾ ਅਭਿਆਸ ਕਰਾਉਂਦੇ ਸਤਿਗੁਰੂ।
ਕਿਤੈ ਚੁਫੇਰ ਦੇਖੈ ਖੜਵਾਈ।
ਕਿਤੇ ਮਹਾਰਾਜ ਸਿੰਘਾਂ ਨੂੰ ਇਦਾਂ ਖੜੇ ਕਰਕੇ ਜਿਵੇਂ ਪਰੇਡ ਲੈਣੀ ਹੁੰਦੀ ਹੈ ਨਾ, ਇਦਾਂ ਮਹਾਰਾਜ ਸਿੰਘਾਂ ਦੀ ਪਰੇਡ ਲੈਂਦੇ, ਉਹਨਾਂ ਦੇਖਦੇ ਸਿੰਘਾਂ ਦੇ ਸਰੀਰ ਨੂੰ, ਸਿੰਘਾਂ ਦੇ ਤੰਦਰੁਸਤੀ, ਉਹਨਾਂ ਦਾ ਸਾਰਾ ਜਿਵੇਂ ਮੈਡੀਕਲ ਚੈੱਕਅਪ ਹੁੰਦਾ ਨਾ, ਇਦਾਂ ਮਹਾਰਾਜ ਕਰਿਆ ਕਰਦੇ ਸੀ। ਹੁਣ ਤਾਂ ਇਹ ਮਰਿਆਦਾ ਭੁੱਲ ਗਈ। ਪੁਰਾਤਨ ਸਮੇਂ ਵਿੱਚ ਅੰਮ੍ਰਿਤ ਛਕਾਉਣ ਤੋਂ ਪਹਿਲਾਂ ਪੁੱਛਿਆ ਕਰਦੇ ਸੀ ਵੀ ਤੇਰਾ ਬਈ ਨਾਂ ਕੀ ਹੈ, ਪਿੰਡ ਕਿਹੜਾ, ਜਾਤੀ ਕੀ ਹੈ। ਉਹ ਸਾਰਾ ਕੁਝ ਪੁੱਛ ਕੇ ਉਹਨੂੰ ਅੰਮ੍ਰਿਤ ਛਕਾ ਕੇ ਫੇਰ ਕਹਿੰਦੇ ਸੀ। ਉਹ ਕਿਉਂ ਪੁੱਛਦੇ ਸੀਗੇ? ਉਹਦਾ ਮਤਲਬ ਸੀ ਵੀ ਜਿਵੇਂ ਫੌਜ 'ਚ ਭਰਤੀ ਹੁੰਦੀ ਨਾ, ਉਹਦਾ ਪਿੰਡ, ਪਤਾ, ਟਿਕਾਣਾ ਨੋਟ ਹੋ ਜਾਏਗਾ। ਉਹ ਬੰਦਾ ਸਿਪਾਹੀ ਜੇ ਜੰਗ 'ਚੋਂ ਭੱਜੇਗਾ ਵੀ ਤਾਂ ਉਹਨੂੰ ਪਿੰਡੋਂ ਤੇ ਫੜ ਕੇ ਲੈ ਆਵਾਂਗੇ ਨਾ, ਜਿਵੇਂ ਫੌਜ ਵਾਲੇ ਭੱਜਣ ਵਾਲੇ ਦਾ ਕੋਰਟ ਮਾਰਸ਼ਲ ਕਰਦੇ। ਉਸ ਵੇਲੇ ਖਾਲਸਾ ਉਹਦਾ ਸਾਰਾ ਪਤਾ ਲੈ ਕੇ ਫੇਰ ਉਹਨੂੰ ਅੰਮ੍ਰਿਤ ਛਕਾ ਕੇ ਕਹਿੰਦੇ ਸੀ, ਅੱਜ ਤੋਂ ਬਾਅਦ ਤੇਰੀ ਜਾਤ ਗੋਤ ਖਾਲਸਾ ਹੋ। ਪਿਤਾ ਗੁਰੂ ਗੋਬਿੰਦ ਸਿੰਘ, ਮਾਤਾ ਸਾਹਿਬ ਦੇਵਾਂ, ਵਾਸੀ ਅਨੰਦਪੁਰ ਸਾਹਿਬ ਦੇ ਹੋ ਗਏ। ਸੋ ਇਹ ਮਰਿਆਦਾ ਸੀਗੀ ਅੰਮ੍ਰਿਤ ਸੰਚਾਰ ਦੀ ਪੁਰਾਤਨ ਸਮੇਂ 'ਚ। ਸੋ ਉਹ ਉਸ ਤਰੀਕੇ ਨਾਲ ਮਹਾਰਾਜ ਸਿੰਘਾਂ ਦੀ ਪਰੇਡ ਲੈਂਦੇ ਆ, ਉਹਨਾਂ ਨੂੰ ਤਿਆਰ ਬਰ ਤਿਆਰ ਹੋ ਕੇ ਦੇਖਦੇ ਆ। ਹਾਂਜੀ,
ਕਿਸੈ ਬਹਾਲੈ ਦੇ ਉਠਾਈ।
ਕਿਸੇ ਨੂੰ ਬਹਿ ਕੇ ਵਾਰ ਕਰਨਾ ਸਿਖਾਉਂਦੇ ਆ, ਕਿਸੇ ਨੂੰ ਦੌੜ ਕੇ ਵਾਰ ਕਰਨਾ ਸਿਖਾਉਂਦੇ ਆ,
ਕਿਸੈ ਉਠਾਵੈ ਕਿਸ ਦੇ ਨਸਾਈ।
ਕਿਸੇ ਨੂੰ ਨਸਾ ਕੇ ਦੇਖਦੇ ਆ, ਦੌੜਾਂ ਲਵਾਉਂਦੇ ਸਿੰਘਾਂ ਦੀਆਂ ਵੀ ਦੇਖਦੇ ਆ, ਸਾਹ ਤਾਂ ਨਹੀਂ ਚੜ੍ਹਦਾ। ਜੰਗ ਦੇ ਮੈਦਾਨ 'ਚ ਪੰਜਾਹ ਪੰਜਾਹ ਮੀਲ ਦੌੜਨਾ ਪੈਂਦਾ ਜੰਗ ਦੇ ਵਿੱਚ, ਇਹ ਨਹੀਂ ਵੀ ਇੱਥੇ ਹੀ ਲੜਾਈ ਹੋਣੀ।
ਜਾਂ ਦੌੜਨਾ ਪੈ ਜਾਵੇ ਪੰਜਾਹ ਮੀਲ, ਸੌ ਮੀਲ ਦੌੜਨਾ ਪੈਂਦਾ ਫੌਜੀਆਂ ਨੂੰ, ਤੇ ਮਹਾਰਾਜ ਸਿੰਘਾਂ ਨੂੰ ਦੌੜਾ ਦੌੜਾ ਕੇ ਉਹਨਾਂ ਦਾ ਸਟੈਮਨਾ ਬਣਾਉਂਦੇ, ਉਹਨਾਂ ਦਾ ਸਰੀਰਕ ਬਲ, ਉਹਨਾਂ ਦੀ ਕਸਰਤ ਪੂਰੀ ਕਰਾਉਂਦੇ ਰੋਜ਼।
ਕਿਸੈ ਫੜਾਵੈ ਮੋਟੇ ਸੋਟੇ।
ਤੇ ਬੜੇ ਬੜੇ ਮੋਟੇ ਸੋਟੇ ਪਹਿਲਾਂ ਸਭ ਤੋਂ ਉਹਨਾਂ ਨੂੰ ਫੜਾਉਂਦੇ, ਕਿਉਂਕਿ ਜਦੋਂ ਮੋਟਾ ਸੋਟਾ ਘੁਮਾ ਲਏਗਾ ਨਾ, ਉਹ ਫਿਰ ਛੋਟੇ ਸ਼ਸਤਰ ਵੀ ਹੌਲੇ ਸਮਝ ਕੇ ਚਲਾ ਲਏਗਾ। ਭਾਰੇ ਭਾਰੇ ਮੁਦਗਰ ਘੁਮਾ ਘੁਮਾ ਕੇ ਸਿੰਘ ਤੇ ਫਿਰ ਆਪਣੇ ਡੌਲਿਆਂ ਦੀ ਕਸਰਤ ਕਰਦੇ ਨੇ।
ਕਰੈ ਕਵਾਇਦ ਦੋਏ ਦੋਏ ਜੋਟੇ।
ਦੋ ਦੋ ਸਿੰਘਾਂ ਦੇ ਜੋਟੇ ਬਣਾ ਦਿੰਦੇ ਆ ਤੇ ਉਹ ਸੋਟਿਆਂ ਨਾਲ ਲੜਦੇ ਆ, ਆਪਸ ਵਿੱਚ ਕਵਾਇਦ ਕਰਦੇ।
ਵਾਹਨ ਮੱਧ ਸਤਿਗੁਰ ਜਾ ਖੜੈ।
ਫਿਰ ਮਹਾਰਾਜ ਵਾਹਣਾਂ ਵਿੱਚ ਜਾ ਖਲੋਂਦੇ। ਵਾਹਣ ਕਿਹੜੇ ਹੁੰਦੇ ਆ? ਜਿੱਥੇ ਪਹਿਲੀ ਪਹਿਲ ਲੜਾਈ ਹੋਵੇ ਨਾ ਹਲ ਦੇ ਨਾਲ, ਤੇ ਮੋਟੇ-ਮੋਟੇ ਡਲੇ ਹੁੰਦੇ ਆ, ਤੇ ਉਹ ਜਿਹੜਾ ਵਾਹਣ ਹੁੰਦਾ ਉਹਦੇ ਵਿੱਚ ਦੌੜਨਾ ਔਖਾ ਹੁੰਦਾ ਥੋੜਾ, ਉਹਦੇ 'ਚ ਦੌੜਾਉਂਦੇ ਆ ਵੀ ਕੱਲ ਨੂੰ ਕਿਤੇ ਖੇਤਾਂ ਦੇ ਵਿੱਚ ਦੌੜਨਾ ਪੈ ਜਾਏ, ਕਿਤੇ ਪਾਣੀ ਲੱਗਾ ਹੋਵੇ ਖੇਤਾਂ 'ਚ, ਉੱਥੇ ਦੌੜਨਾ ਪੈ ਜਾਏ, ਕੀ ਕਰੋਗੇ? ਸਾਰੀ ਟ੍ਰੇਨਿੰਗ ਦਸਵੇਂ ਪਾਤਸ਼ਾਹ ਆਪ ਦਿੰਦੇ ਆ।
ਚੱਕ ਚੱਕ ਢੀਮਨ ਸੋ ਸਿੰਘ ਲੜੈ।
ਤੇ ਵੱਡੇ ਵੱਡੇ ਮਿੱਟੀ ਦੇ ਡਲੇ ਚੁੱਕ ਕੇ ਉਹਨਾਂ ਨਾਲ ਸਿੰਘ ਲੜਦੇ ਆ ਵੀ ਏਦਾਂ ਦੂਰ ਤੋਂ ਵੱਧ ਵੱਧ ਤੋਂ ਵੱਧ ਦੂਰ ਡਲਾ ਮਾਰਨਾ, ਤੇ ਕੱਲ ਨੂੰ ਜੇ ਕੋਈ ਹੱਥ ਗੋਲਾ ਸੁੱਟਣਾ ਪੈ ਗਿਆ ਦੂਰ, ਤੇ ਉਹਦੇ 'ਚ ਉਹਨੂੰ ਅਭਿਆਸ ਹੋਣਾ ਚਾਹੀਦਾ। ਹਾਂਜੀ।
ਦੋਹਰਾ ਸੌਂਚੀ ਖੇਡਹਿ ਸਿੰਘ ਜਿਮ ਜੜੈ ਅੜੈ ਸੋ ਘੁਲਾਹੀ।
ਸਿੰਘ ਸੌਚੀ ਖੇਡਦੇ ਹਨ, ਸਿੰਘ ਕਬੱਡੀ ਖੇਡਦੇ ਹਨ, ਸਿੰਘ ਘੁਲਦੇ ਹਨ, ਕਈ ਸਿੰਘ ਢਾਹ ਲੈਂਦੇ ਆ, ਕਈ ਢਹਿ ਜਾਂਦੇ। ਏਦਾਂ ਰੋਜ਼ ਅਭਿਆਸ ਹੁੰਦਾ ਸ੍ਰੀ ਅਨੰਦਪੁਰ ਸਾਹਿਬ। ਹਾਂਜੀ।
ਸਤਿਗੁਰ ਦੇਖ ਖੁਸ਼ੀਆਂ ਕਰੈ ਦੇ ਮੁਲਕ ਜਗੀਰੈ ਲਾਈ।
ਮਹਾਰਾਜ ਦੇਖ ਦੇਖ ਕੇ ਸਿੰਘਾਂ ਨੂੰ ਖੁਸ਼ੀਆਂ ਕਰਦੇ, ਉਹਨਾਂ ਨੂੰ ਕਹਿ ਦਿੰਦੇ, ਕਹਿੰਦੇ ਜਾ ਤੂੰ ਤੇ ਇਰਾਨ ਦਾ ਬਾਦਸ਼ਾਹ ਬਣਨਾ, ਤੂੰ ਤੇ ਹਿੰਦੁਸਤਾਨ ਦਾ ਬਾਦਸ਼ਾਹ ਬਣਨਾ, ਤੈਨੂੰ ਫਲਾਣੇ ਮੁਲਕ ਦੀਆਂ ਜਗੀਰਾਂ ਬਚਨ ਛੱਡੀ ਜਾਂਦੇ। ਆਉਣ ਵਾਲੇ ਸਮੇਂ ਜਿਹੜਾ ਖਾਲਸੇ ਦਾ ਰਾਜ ਬਣਨਾ, ਉਹਦਾ ਬਚਨ ਸਤਿਗੁਰੂ ਪਹਿਲਾਂ ਹੀ ਕਰੀ ਜਾਂਦੇ ਹਨ।
ਚਉਪਈ ਸਤਿਗੁਰ ਕਹਿਓ ਮੁਖੋਂ ਮੰਗੋ ਜਗੀਰਾਂ।
ਤੇ ਨਾਲੇ ਸਿੰਘਾਂ ਨੂੰ ਕਹਿੰਦੇ ਮੰਗੋ ਸਿੰਘੋ ਜਗੀਰਾਂ ਕਿੰਨੀਆਂ ਕੀ ਚਾਹੀਦੀਆਂ ਤੁਹਾਨੂੰ ਦੇ ਦਈਏ।
ਮਿਲਕ ਮੁਲਕ ਤੁਮੋਕ ਸੋ ਬੀਰਾਂ।
ਤੁਹਾਡੇ ਵਰਗੇ ਸੂਰਮਿਆਂ ਨੂੰ ਮੁਲਕਾਂ ਦਾ ਰਾਜ ਦਵਾਵਾਂਗੇ, ਬਾਦਸ਼ਾਹੀਆਂ ਦਵਾਵਾਂਗੇ ਸੂਰਮਿਓ।
ਜਹ ਜਹ ਤੁਮਰੋ ਮਨ।